ਪੰਜਾਬ ਦੀ ਮਾਨ ਸਰਕਾਰ ਦੇ ਵਿੱਚ ਇਸ ਤਰ੍ਹਾਂ ਹੁੰਦੀ ਹੈ GST ਵਿਭਾਗ ਵੱਲੋਂ ਰੇਡ। ਜਿਸ ਦੁਕਾਨ ਤੇ ਇਹ GST ਵਿਭਾਗ ਦੇ ਅਧਿਕਾਰੀ ਰੇਡ ਕਰਨ ਗਏ, ਉਸੇ ਹੀ ਦੁਕਾਨ ਤੇ ਬੈਠ ਕੇ ਇਹਨਾਂ ਵੱਲੋਂ ਕੁਲਚੇ ਖਾਧੇ ਗਏ। ਕੀ ਇਹ ਸਹੀ ਸਾਰਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ? ਕੀ ਇਹ ਜਿਹੜੀ ਇੱਥੇ ਇਹ ਆਪਣਾ ਰੇਡ ਕਰਨ ਗਏ ਹਨ, ਕੀ ਇਹ ਉੱਥੇ ਸਾਰਾ ਮਾਲ ਸਹੀ ਚੈੱਕ ਕਰਕੇ ਆਉਣਗੇ? ਇਹ ਸਾਰਾ ਮਾਮਲਾ ਇੱਕ ਕੈਮਰੇ ਦੇ ਵਿੱਚ ਪੱਤਰਕਾਰ ਵੱਲੋਂ ਕੈਦ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਇਹ ਉੱਥੋਂ ਅਧਿਕਾਰੀ ਭੱਜਦੇ ਹੋਏ ਨਜ਼ਰ ਆਏ। ਇਹਨਾਂ ਨੂੰ ਜਦੋਂ ਇਸ ਸੰਬੰਧੀ ਸਵਾਲ ਪੁੱਛੇ ਗਏ ਤਾਂ ਇਹ ਉੱਥੋਂ ਅੜਦੇ ਹੋਏ ਇੱਥੇ ਨਜ਼ਰ ਆਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ GST ਵਿਭਾਗ ਵੱਲੋਂ ਇੱਕ ਹੋਲਸੇਲ ਦੀ ਕਰੋਕਰੀ ਦੀ ਦੁਕਾਨ ਦੇ ਉੱਤੇ ਰੇਡ ਕੀਤੀ ਸੀ ਅਤੇ ਜਦ ਇੱਥੋਂ ਦੇ ਅਧਿਕਾਰੀ ਇੱਥੇ ਆਪਣਾ ਇਸ ਦੁਕਾਨ ਦੇ ਉੱਤੇ ਰੇਡ ਕਰਨ ਆਏ ਤਾਂ ਉਧਰੋਂ ਦੁਕਾਨਦਾਰ ਨੇ ਇਹਨਾਂ ਨੂੰ ਕੁਲਚੇ ਛੋਲੇ ਖਵਾਉਣੇ ਸ਼ੁਰੂ ਕਰ ਦਿੱਤੇ ਅਤੇ ਇਹ ਅਧਿਕਾਰੀ ਉੱਥੇ ਰੇਡ ਕਰਨ ਗਏ ਤੇ ਇਹ ਉੱਥੇ ਕੁਲਚੇ ਛੋਲੇ ਖਾਣ ਲੱਗ ਗਏ। ਇਸ ਨੂੰ ਲੈ ਕੇ ਇਹਨਾਂ 'ਤੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਖੜ੍ਹਾ ਹੁੰਦਾ ਹੈ, ਕਿਉਂਕਿ ਇਸ ਦੁਕਾਨ ਦੇ ਉੱਤੇ ਇਹ ਆਪਣਾ ਰੇਡ ਕਰਨ ਗਏ ਹਨ। ਅਗਰ ਉਹ ਦੁਕਾਨਦਾਰ ਇਹਨਾਂ ਨੂੰ ਕੁਝ ਆਓ ਭਗਤ ਕਰੇਗਾ ਤਾਂ ਇਹ ਉਸ ਦਾ ਸਹੀ ਮਾਲ ਜਾਂ ਸਹੀ ਸੇਲ ਇਹ ਉਸਦੀ ਆਪਣਾ ਕਿਸ ਤਰ੍ਹਾਂ ਲਿਖਣਗੇ? ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੀ ਇੱਕ ਇਹ ਹਸਪਤਾਲ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਹੋਲਸੇਲ ਦੁਕਾਨ ਹੈ, ਜਿੱਥੇ GST ਵਿਭਾਗ ਵੱਲੋਂ ਅੱਜ ਰੇਡ ਕੀਤੀ ਗਈ ਸੀ ਅਤੇ ਉੱਥੇ ਜਿੰਨੇ ਵੀ ਉਸ ਦੇ ਨਾਲ ਇਹਨਾਂ ਦੇ ਆਪਣਾ ਕਰਮਚਾਰੀ ਗਏ, ਉਹਨਾਂ ਵੱਲੋਂ ਉੱਥੇ ਬੈਠ ਕੇ ਕੁਲਚੇ ਛੋਲੇ ਖਾਣੇ ਸ਼ੁਰੂ ਕਰ ਦਿੱਤੇ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਇਹ ਖਬਰ ਕਾਫੀ ਚਰਚਾ ਬਣੀ ਹੋਈ ਹੈ। ਇਹ ਸਾਰਾ ਮਾਮਲਾ ਸਾਡੇ ਪੱਤਰਕਾਰ ਖੁਸ਼ਦੀਪ ਵੱਲੋਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਟਾਲਾ ਦੀਆਂ, ਜਿਸ ਦੇ ਵਿੱਚ ਇਹ ਜੋ GST ਮਹਿਕਮੇ ਦੇ ਇਹ ਸਾਰੇ ਕਰਮਚਾਰੀ ਹਨ, ਉਹ ਇਸ ਦੁਕਾਨ ਦੇ ਉੱਤੇ ਜਦੋਂ ਇਹ ਆਪਣੀ ਰੇਡ ਕਰਨ ਆਏ ਜਾਂ ਇਹ ਆਪਣੀ ਚੈਕਿੰਗ ਕਰਨ ਆਏ ਤਾਂ ਇਹ ਉੱਥੇ ਬੈਠ ਕੇ ਛੋਲੇ ਕੁਲਚੇ ਖਾਂਦੇ ਹੋਏ ਨਜ਼ਰ ਆਏ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕਾਫੀ ਇਹ ਸਾਰੀ ਖਬਰ ਜਿਹੜੀ ਇਹ ਚਰਚਾ ਬਣੀ ਹੋਈ ਹੈ।
ਆਪਣਾ?
ਮੇਰਾ ਮਨਦੀਪ ਹੈ ਜੀ।
ਕਿਸ ਪੋਸਟਿੰਗ ਤੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੈਂ GST department ਜੀ।
ਅੱਛਾ, ਕੀ ਪੋਸਟਿੰਗ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੂੰ।
ਪੋਸਟਿੰਗ ਕੀ ਆਪਣੀ ਤੁਹਾਡੀ?
ਮੇਰੀ ਕਲਰਕ ਹੈ ਜੀ।
ਅੱਛਾ, ਤੇ ਇਹ ਇੱਥੇ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ।
ਕਿਸ ਚੀਜ਼ ਦੀ?
ਸਟਾਕ ਦੀ।
ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਹੈ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੇ ਤੁਸੀਂ ਤਾਂ ਛੋਲੇ ਭਟੂਰੇ ਕੁਲਚੇ
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ।
ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ, ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ।
ਹਾਂ, ਤੁਸੀਂ
ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ। ਅੱਛਾ। ਅਸੀਂ ਤਾਂ ਆਪਣਾ ਕੰਮ ਕਰ ਰਹੇ ਸੀ, ਤੁਸੀਂ EMPLOYEE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ, ਤੁਸੀਂ ਨਹੀਂ ਕਿਹਾ?
ਨਹੀਂ ਸਰ, ਅਸੀਂ ਕੱਲ੍ਹ ਹੀ ਖਾਣੀ ਹੈ ਜੀ, ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਤੁਹਾਡੇ ਲਈ ਆ ਗਏ। ਮੇਰੇ ਕੋਲ ਸ਼ਾਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਅਸੀਂ ਤਾਂ ਕੰਮ ਕਰਦੇ ਪਏ ਹਾਂ ਜੀ।
ਹਾਂ। ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ ਕੁਲਚੇ ਛੋਲੇ ਜਿਹੜੇ ਛੋਲੇ ਭਟੂਰੇ
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ?
ਰੇਡ ਕਰਨ ਆਏ ਤੇ ਤੁਸੀਂ ਛੋਲੇ ਭਟੂਰੇ ਉਹਨਾਂ ਕੋਲ ਜਿੱਥੇ ਰੇਡ ਕਰਨ ਆਏ।
ਸਰ, ਅਸੀਂ ਕੰਮ ਕਰਦੇ ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਰੇਡ ਕਰਨ ਆਏ ਉਹਨਾਂ ਕੋਲ ਤੁਸੀਂ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ।
ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ, ਠੀਕ। ਇੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕਰਦੇ ਪਏ ਇੱਥੇ ਆ ਕੇ?
ਸੇਲ ਟੈਕਸ ਦਾ ਰੇਡ ਹੋਇਆ ਵਾ। ਹਾਂਜੀ।
ਅੱਛਾ।
ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ। ਮੈਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਨਹੀਂ, ਨਹੀਂ।
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਦੀ ਰੇਡ ਆ।
ਕਿੱਥੇ?
ਹਾਂਜੀ।
ਕਿੱਥੇ?
ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ।
ਕਾਹਦੀ ਦੁਕਾਨ?
ਪਲਾਸਟਿਕ ਦੀ ਦੁਕਾਨ ਆ।
ਠੀਕ ਆ।
ਹਾਂਜੀ।
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਡਏ ਹੋ ਬਾਹਰ ਬੈਠੇ?
ਉਹ ਆਪਣੇ ਖਾਣ ਡਏ ਆ।
ਆਪਣੇ ਵੀ ਖਾਂਦੇ ਹੋ? ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਨਹੀਂ, ਉਹ ਆਪਣੇ ਮਤਲਬ ਕਿ ਖਾਣ ਡਏ ਆ ਅਸੀਂ, ਇਹ ਥੋੜਾ ਕਿ ਮਤਲਬ ਕਿ ਕਿਸੇ ਦੇ ਖਾਣ ਡਏ ਆ।
ਨਹੀਂ, ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਜੇ ਰੇਡ ਕਰਨਾ, ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ।
ਰੇਡ ਕਰ ਲਈ ਹੈ?
ਰੇਡ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਦੇਖਣ ਡਏ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡਏ ਆ।
ਕੀ?
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਡਏ ਆ। ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ।
ਹਾਂਜੀ।
ਠੀਕ। ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੁੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜਾ ਮਤਲਬ ਕਿ ਉੱਥੇ ਬਹਿ ਕੇ ਖਾਣੇ ਆ।
ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੇ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ।
ਠੀਕ ਹੈ।
ਉਹਦੇ ਕੋਈ ਦਿੱਕਤ ਨਹੀਂ।
ਠੀਕ। ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
GST department ਚ ਅਸੀਂ।
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ?
ਇੰਸਪੈਕਸ਼ਨ ਹੈ, ਰੇਡ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ।
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ।
ਅੱਛਾ।
ਅਸੀਂ ਵੈਸੇ ਕਿਉਂ ਕਰਾਂਗੇ?
ਸ਼ਿਕਾਇਤ ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਗੀ?
ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ, ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ।
ਠੀਕ। ਮਤਲਬ ਔਨ ਡਿਊਟੀ ਤੁਸੀਂ ਕਰ ਰਹੇ ਹੋ ਰੇਡ?
ਹਾਂਜੀ, ਔਨ ਡਿਊਟੀ, ਹਾਂਜੀ।
ਔਨ ਡਿਊਟੀ ਰੇਡ ਕਰ ਰਹੇ ਹੋ। ਤੇ ਰੇਡ ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ, ਛੋਲੇ ਭਟੂਰੇ ਜਾਂ ਖਾ ਰਹੇ ਹੋ?
ਕੁਛ ਨਹੀਂ ਖਾ ਰਹੇ ਅਸੀਂ।
ਇਹ ਨਾ ਪਲੇਟਾਂ ਕਿਹਦੀਆਂ ਨੇ ਫਿਰ?
ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ ਵੇਖੋ ਵੇਖੋ ਭਾਜੀ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਸਾਡੇ ਕੋਲ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ ਉਹਦਾ ਕੀ? ਨਹੀਂ, ਪਾਣੀ ਦਾ ਗਲਾਸ।
ਅਸੀਂ ਉਹਦੇ 'ਚ ਕੁਛ ਨਹੀਂ ਖਾ ਰਹੇ, ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖਣੇ ਆ ਜੀ।
ਨਹੀਂ, ਨਹੀਂ,
ਸਾਡਾ ਕੰਮ ਸਵੇਰ ਦੇ ਸਟਾਕ ਹੈ, ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ।
ਤੁਸੀਂ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਹਾਂਜੀ।
ਜੋ ਸਾਡੀ ਡਿਊਟੀ
ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ, ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ?
ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ? ਸਾਨੂੰ ਜੇ ਉਹਨਾਂ ਨੇ ਗਲਤ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ ਭਾਜੀ, ਅਸੀਂ ਕੁਛ ਨਹੀਂ ਖਾਧਾ, ਇਹ ਤੇ ਇਹਨਾਂ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਹੀ ਨਹੀਂ ਕੁਛ ਵੀ।
ਛੋਲੇ ਭਟੂਰੇ ਖਾ ਸਕਦੇ ਹੋ? ਤੇ ਫਿਰ ਖਾਧੇ ਪਏ ਤੁਸੀਂ? ਆ ਦਿਖਾ ਪਲੇਟਾਂ।
ਆਇਆ ਬੰਦੇ ਨੇ ਖਾਧੇ। ਐਵੇਂ ਯਾਰ ਤੁਸੀਂ ਆਓ ਭਾਈ ਬਾਹਰ ਤੁਸੀਂ।
ਜੀ ਸਰ, ਸ਼ੁਭ ਨਾਮ ਆਪਕਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
Assistant commissioner state tax.
Sir, ਇੱਥੇ ਆਏ ਹੋ, ਕਿਸ ਮਕਸਦ ਨਾਲ ਆਏ ਹੋ?
ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਕਰਨ ਦੇ ਲਈ ਜੀ।
ਤੇ ਕੀ ਕੁਝ ਵੈਰੀਫਿਕੇਸ਼ਨ ਹੋਈ?
ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਕੇਟ ਕੀਤੇ ਆ, ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ ਜੀ।
ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਜਾਂ ਕੁਛ?
ਜੀ, ਪੂਰੀ ਸੰਭਾਵਨਾ ਹੈ। ਕੁਆਂਟੀਟੀ ਤਾਂ ਨਹੀਂ ਦੱਸ ਸਕਦੇ, ਬਟ ਇਹ ਵੀ ਸੰਭਾਵਨਾ ਹੈ ਜੀ ਪੂਰੀ।
ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ?
ਜੀ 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 ਬਿਲਕੁਲ, ਇਨ ਲੈਕਸ ਹੋ ਸਕਦੀ ਹੈ।
ਸਰ, ਔਨ ਡਿਊਟੀ ਤੁਹਾਡੇ ਹੀ ਜਿਹੜੇ ਨਾਲ ਹੈਗੇ ਨੇ ਆਏ ਹੋਏ ਡਿਊਟੀ ਦੇ ਉੱਤੇ, ਉਹ ਉਸੇ ਦੁਕਾਨ 'ਚ ਹੀ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭਟੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ। ਉਹਨਾਂ ਕੋਲ ਮੰਗਵਾ, ਇਹ ਕਿੰਨਾ ਕੁ ਜਾਇਜ਼ ਹੈ?
ਜੀ ਦੇਖੋ,
ਜਾਇਜ਼ ਕਿੰਨਾ ਕੁ?
ਦੇਖੋ, ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਹੈ ਤਾਂ ਨਜਾਇਜ਼ ਵੀ ਕਹਿ ਸਕਦੇ ਹਾਂ। ਪਰ ਇਹ ਹੈ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕਿ ਕੁਛ ਚਾਹ ਚੂਹ ਪੀ ਲਈਏ, ਕੁਛ ਰਿਫਰੈਸ਼ਮੈਂਟ ਹੋ ਜਾਵੇ, ਪਰ ਡਿਊਟੀ ਪ੍ਰਾਇਓਰਟੀ ਹੈ, ਬਾਕੀ ਕੰਮ ਬਾਅਦ ਵਿੱਚ ਹੈ।
ਜਿੱਥੇ ਰੇਡ ਕੀਤੀ ਉਹਦੇ ਕੋਈ ਚਾਹ ਪੀਣੀ ਜਾਂ ਛੋਲੇ ਭਟੂਰੇ ਖਾਣੇ ਕਿੰਨੇ ਕੁ ਜਾਇਜ਼ ਹੈ?
ਨਹੀਂ ਚਲੋ ਉਹਨਾਂ ਦੇਖੋ ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਬਟ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇਦਾਂ ਹੋਵੇ। ਬਾਕੀ ਦੇਖੋ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ।
ਨਹੀਂ ਸਰ, ਤੁਸੀਂ ਵੀ ਗੋਲ ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਹੈ ਵੀ ਬਿਲਕੁਲ ਗਲਤ ਹੈ।
ਸਾਰਾ ਸਟਾਫ
ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗਨਮੈਨ ਪਿੱਛੇ ਸਾਰੇ। ਤੁਸੀਂ ਰੇਡ ਕਰਨ ਆਏ ਹੋ, ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ ਉਹਨਾਂ ਕੋਲੋਂ ਤੁਸੀਂ ਖਾਂਦੇ ਪਏ, ਤੁਹਾਡੇ ਸਟਾਫ ਦੇ ਮੈਂਬਰ ਸਾਰੇ।
ਚਲੋ ਦੇਖੋ, ਇਹਦੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਇਹਦਾ ਪ੍ਰਾਇਓਰਟਾਈਜ਼ ਕਰਨਾ ਆਪਾਂ, ਕਿਹੜਾ ਟੌਪ ਪ੍ਰਾਇਓਰਟੀ ਆ। ਹੁਣ ਹਰੇਕ ਕੋਈ ਸਟਾਫ ਮੈਂਬਰ ਨਹੀਂ ਖਾਂਦਾ, ਦੇਖੋ ਕੁਝ ਤੁਹਾਡੇ ਸਟਾਫ ਦੇ ਮੈਂਬਰ ਨਹੀਂ ਵੀ ਹੋ ਸਕਦੇ, ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ।
ਤੇ ਜਿਨ੍ਹਾਂ ਨੇ ਖਾਧਾ ਫਿਰ ਉਹਨਾਂ ਤੇ ਕਾਰਵਾਈ ਹੋਏਗੀ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ, ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ, ਅਗਰ ਉਹ ਰਿਫਰੈਸ਼ਮੈਂਟ ਆਪਣੀ ਕਰ ਲੈਂਦੇ ਕੋਈ ਹਰਜ ਨਹੀਂ, ਬਟ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੀ।
ਆਪਣਾ ਕਿਸ ਪੋਸਟਿੰਗ ਤੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੇਰਾ ਮਨਦੀਪ ਹੈ ਜੀ। ਮੈਂ GST department ਜੀ।
ਅੱਛਾ, ਕੀ ਪੋਸਟਿੰਗ?
ਸਾਹਿਬ ਉਹਨਾਂ ਨੂੰ ਬੁਲਾ ਲਓ ਆਪਾਂ ਉਹਨਾਂ ਮੇਰੀ ਕਲਰਕ ਹੈ ਜੀ।
ਪੋਸਟਿੰਗ ਕੀ ਆਪਣੀ ਤੁਹਾਡੀ? ਅੱਛਾ, ਤੇ ਇਹ ਇੱਥੇ ਕੀ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ।
ਕਿਸ ਚੀਜ਼ ਦੀ?
ਸਟਾਕ ਦੀ।
ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਆ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੇ ਤੁਸੀਂ ਤਾਂ ਛੋਲੇ ਭਟੂਰੇ ਕੁਲਚੇ
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ।
ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ, ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ।
ਹਾਂ, ਤੁਸੀਂ
ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ। ਅਸੀਂ ਤਾਂ ਆਪਾਂ ਕੰਮ ਕਰ ਰਹੇ ਸੀ, ਤੁਸੀਂ EMPLOYE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ, ਤੁਸੀਂ ਨਹੀਂ ਕਿਹਾ? ਤੁਹਾਡੇ ਲਈ ਆ ਗਏ।
ਨਹੀਂ ਜੀ। ਸਰ, ਅਸੀਂ ਕੱਲ੍ਹ ਹੀ ਖਾਣੀ ਹੈ ਜੀ, ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਮੇਰੇ ਕੋਲ ਸ਼ਾਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਅਸੀਂ ਤਾਂ ਕੰਮ ਕਰਦੇ ਪਏ ਹਾਂ ਜੀ।
ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ ਕੁਲਚੇ ਛੋਲੇ ਜਿਹੜੇ ਛੋਲੇ ਭਟੂਰੇ ਤੁਸੀਂ ਤੇ ਰੇਡ ਕਰਨ ਆਏ ਹੋ ਤੇ ਤੁਸੀਂ ਛੋਲੇ ਭਟੂਰੇ ਉਹਨਾਂ ਕੋਲ ਜਿੱਥੇ ਰੇਡ ਕਰਨ ਆਏ ਹੋ।
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ? ਸਰ, ਅਸੀਂ ਕੰਮ ਕਰਦੇ ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਰੇਡ ਕਰਨ ਆਏ ਉਹਨਾਂ ਕੋਲ ਤੁਸੀਂ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ।
ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ, ਠੀਕ।
ਇੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕਰਦੇ ਪਏ ਇੱਥੇ ਆ ਕੇ?
ਸੇਲ ਟੈਕਸ ਦਾ ਰੇਡ ਹੋਇਆ ਵਾ। ਹਾਂਜੀ।
ਅੱਛਾ।
ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ। ਮੈਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਨਹੀਂ, ਨਹੀਂ।
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਦੀ ਰੇਡ ਆ।
ਕਿੱਥੇ?
ਹਾਂਜੀ।
ਕਿੱਥੇ?
ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ।
ਕਾਹਦੀ ਦੁਕਾਨ?
ਪਲਾਸਟਿਕ ਦੀ ਦੁਕਾਨ ਆ।
ਠੀਕ ਆ।
ਹਾਂਜੀ।
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਡਏ ਹੋ ਬਾਹਰ ਬੈਠੇ?
ਉਹ ਆਪਣੇ ਖਾਣ ਡਏ ਆ।
ਆਪਣੇ ਵੀ ਖਾਂਦੇ ਹੋ? ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਨਹੀਂ, ਉਹ ਆਪਣੇ ਮਤਲਬ ਕਿ ਖਾਣ ਡਏ ਆ ਅਸੀਂ, ਇਹ ਥੋੜਾ ਕਿ ਮਤਲਬ ਕਿ ਕਿਸੇ ਦੇ ਖਾਣ ਡਏ ਆ।
ਨਹੀਂ, ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਜੇ ਰੇਡ ਕਰਨਾ, ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ।
ਰੇਡ ਕਰ ਲਈ ਹੈ?
ਰੇਡ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਦੇਖਣ ਡਏ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡਏ ਆ।
ਕੀ?
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਡਏ ਆ। ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ, ਕੀ ਆ।
ਅੱਛਾ।
ਹਾਂਜੀ।
ਠੀਕ। ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੁੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜਾ ਮਤਲਬ ਕਿ ਉੱਥੇ ਬਹਿ ਖਾਣੇ ਆ।
ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੇ ਮਤਲਬ ਖਾਵਾਂਗੇ ਚੀਜ਼, ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ।
ਠੀਕ ਹੈ।
ਉਹਦੇ ਕੋਈ ਦਿੱਕਤ ਨਹੀਂ।
ਮੈਡਮ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
GST department ਚ ਅਸੀਂ।
ਅੱਛਾ, ਪੋਸਟਿੰਗ ਕੀ ਆਪਣੀ?
Junior assistant.
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ?
ਇੰਸਪੈਕਸ਼ਨ ਹੈ, ਰੇਡ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ।
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ।
ਅੱਛਾ।
ਅਸੀਂ ਵੈਸੇ ਕਿਉਂ ਕਰਾਂਗੇ?
ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਗੀ?
ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ, ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ।
ਠੀਕ। ਮਤਲਬ ਔਨ ਡਿਊਟੀ ਤੁਸੀਂ ਕਰ ਰਹੇ ਹੋ ਰੇਡ?
ਹਾਂਜੀ, ਔਨ ਡਿਊਟੀ, ਹਾਂਜੀ।
ਔਨ ਡਿਊਟੀ ਰੇਡ ਕਰ ਰਹੇ ਹੋ। ਤੇ ਰੇਡ ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਭਟੂਰੇ ਜਾਂ ਖਾ ਰਹੇ ਹੋ?
ਕੁਛ ਨਹੀਂ ਖਾ ਰਹੇ ਅਸੀਂ। ਨਾ।
ਪਲੇਟਾਂ ਕਿਹਦੀਆਂ ਨੇ ਫਿਰ?
ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ ਵੇਖੋ, ਵੇਖੋ ਭਾਜੀ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਸਾਡੇ ਕੋਲ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ ਉਹਦਾ ਕੀ? ਨਹੀਂ, ਪਾਣੀ ਦਾ ਗਲਾਸ।
ਅਸੀਂ ਉਹਦੇ 'ਚ ਕੁਛ ਨਹੀਂ ਖਾ ਰਹੇ, ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖਣੇ ਆ ਜੀ।
ਨਹੀਂ, ਨਹੀਂ,
ਸਾਡਾ ਕੰਮ ਸਵੇਰ ਦੇ ਸਟਾਕ ਦਾ, ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ।
ਤੁਸੀਂ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਹਾਂਜੀ।
ਜੋ ਸਾਡੀ ਡਿਊਟੀ
ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦੇ, ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ?
ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ? ਸਾਨੂੰ ਜੇ ਉਹਨਾਂ ਨੇ ਗਲਤ ਆ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ ਭਾਜੀ, ਅਸੀਂ ਕੁਛ ਨਹੀਂ ਖਾਧਾ, ਇਹ ਤੇ ਇਹਨਾਂ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਹੀ ਨਹੀਂ ਕੁਛ ਵੀ।
ਛੋਲੇ ਭਟੂਰੇ ਖਾ ਸਕਦੇ ਹੋ? ਤੇ ਫਿਰ ਖਾਧੇ ਪਏ ਤੁਸੀਂ? ਆ ਦਿਖਾ ਪਲੇਟਾਂ।
ਆਇਆ ਬੰਦੇ ਨੇ ਖਾਧੇ। ਐਵੇਂ ਯਾਰ ਤੁਸੀਂ ਆਓ ਭਾਈ ਬਾਹਰ ਤੁਸੀਂ।